ਵੀਗਾ ਖਾਲਸਾ ਵਹਿਗੂਰੀ ਦੀ ਫਤਿਹ ਅੱਜ ਪਾ ਇਥੇ ਸਾਰੇ ਸੰਤ ਮਹਾਰਾਜ ਜੀ ਜियां ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਨਮ ਦਿਹਾੜਾ ਮਨਾ ਰਹੇ ਸੀ ਤੇ ਉਸ ਸਤਗੁਰ ਦੇ ਅੱਗੇ ਕਿਸੇ ਦਾ ਜੋਰ ਨਹੀਂ ਚੱਲਦਾ ਕਿਸੇ ਦਾ ਕੋਈ ਹੱਕ ਨਹੀਂ ਚੱਲਦਾ ਬਾਬਾ ਬਲਵਿੰਦਰ ਸਿੰਘ ਨੇ ਰਾਤ 11:30 ਵਜੇ ਤੱਕ ਕੀਰਤਨ ਕੀਤਾ ਗੁਰਦੁਆਰ ਸੇਧਰ ਪੜਿਆ ਫਿਰ ਕਮਰੇ ਚ ਆ ਗਏ ਕਮਰੇ ਚ ਆ ਕੇ 12:00 ਵਜੇ ਆਪਣੀ ਕੁੰਡੀ ਲਾ ਲਈ ਸਵਾ 12:00 ਵਜੇ ਸੇਵਾਦਾਰ ਨੂੰ ਕਹਿੰਦੇ ਉੱਥੇ ਕੋਰਮ ਸੇਵਾਦਾਰ ਪਰਮਜੀਤ ਸਿੰਘ ਕਹਿੰਦੇ ਪਰਮਜੀਤ ਸਿੰਘ ਨੂੰ ਬੁਲਾ ਕੇ ਉਹਨਾਂ ਨੇ ਬੁਲਾ ਲਿਆ ਕਹਿੰਦੇ ਮੈਨੂੰ ਤਾਂ ਸਾਦੀ ਪ੍ਰੋਬਲਮ ਆ ਰਹੀ ਹੈ ਉਹ ਜਿਹੜੇ ਚੱਕੇ ਰਾਣਾ ਸਾਹਿਬ ਅਸਤਾਲੇ ਉੱਥੇ ਲੇ ਗਏ ਉਹਨਾਂ ਨੇ ਦੇਖਿਆ ਕਿ ਹੈ ਬੇਦੰ ਗੜਬੜ ਹੋ ਗਈ ਆ ਉਹ ਕਹਿੰਦੇ ਤੁਸੀਂ ਲੁਧਿਆਣੇ ਲੈ ਜਾਓ ਲੁਧਿਆਣੇ ਫੋਟੀ ਸਾਸਤਾਲ ਨੂੰ ਜਾ ਹੀ ਰਹੇ ਸੀ ਕਿ ਰਸਤੇ ਵਿੱਚ ਉਹ ਸੰਤ ਮਹਾਰਾਜ ਦੇ ਚਰਨਾਂ ਵਿੱਚ ਜਾਪੜਾ ਜੀ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਪਤਾ ਨਹੀਂ ਅਗਲੇ ਚੱਲ ਕੌਣ ਹੋਊਗਾ ਕੌਣ ਨਹੀਂ ਇਹ ਮੈਂ ਹੀ ਪਿਛਲੇ ਸਾਲ ਅਗਸਤ ਦੇ ਮਹੀਨੇ ਚ 11-12 ਮਹਾਪੁਰ ਚਲੇ ਗਏ ਸੀ ਅਜਾ ਪਦੋਂ ਦਾ ਮਹੀਨਾ ਚੜਦਾ ਅਗਸਤ ਆਉਂਦਾ ਹੈ ਬਹੁਤ ਭਾਰਾ ਹੁੰਦਾ ਤੇ ਬਹੁਤ ਸੰਗਤਾਂ ਟਿਲ ਜਾਂਦੀਆਂ ਨੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇੱਕ ਸਮੇਂ ਨੂੰ ਅਜਾਈ ਨਾਲ ਬਿਤਾਓ ਬਾਤੇ ਬਾਤ ਸਿਮਰਨ ਪਾਠ ਸੇਵਾ ਕਰੋ ਤੇ ਗੁਰੂ ਸਾਹਿਬ ਮਾਦੇ ਚੰਨਾਂ ਨਾਲ ਜੁੜੋ ਜਿਨ੍ਹਾਂ ਨੇ ਅਮਰਤ ਨਹੀਂ ਛਕਿਆ ਉਹ ਅਮਰ ਛਕੇ ਗੁਰੂ ਵਾਲੇ ਬਣਾਂਗੇ ਸਤ ਗੁਰ ਤੁੰਗਾ ਅਸਾਂ ਜੇ ਮੌਕੇ ਜਾਈਏ ਉਹਾਂਾਂਗੇ ਪਾਣੋ ਆਪਣੇ ਬੱਚਿਆਂ ਨੂੰ ਆਪਣੇ ਬਲ ਸੰਭਾਲ ਲੈਣ ਸਾਨੂੰ ਬਾਹਰ ਜਾ ਕੇ ਰੋਗ ਦਾਣਾ ਬੋਲੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਇਹ ਬੇਨਤੀ ਕਰਦੇ ਆਂ ਬਾਬਾ ਜੀ ਵੀ ਬਲਬੀਰ ਸਿੰਘ ਇਹ ਬੇਨਤੀ ਕਰਦੇ ਆਂ ਭਾਈ ਬੋਲੂ ਸਾਡੇ ਚੰਨਾ ਨਾਲ ਜੁੜੋ ਹੋਰ ਵੀ ਕਈ ਸੰਗਤਾਂ ਪਿੱਛੇ ਛਲੀ ਛਡੀਆਂ ਪਿਛਲੇ ਸਾਲ ਗੰਡੂ ਵਾਲੇ ਬਾਬਾ ਜੀ ਛੱਡ ਗਏ ਸੀ ਐਸਾ ਲੋਕ ਜਿਹੜਾ ਕਾਕਾ ਜੀ ਨਾਲ ਤਰਨਜੀਤ ਸੀ ਗਾਜੂ ਨੂੰ ਤੰਗਾਈ ਦੀ ਧੰਗਾ ਕਰਨ ਲੱਗੇ ਸੀਗੇ ਉਹਨਾਂ ਨੇ ਵੀ ਸ੍ਰੀ ਚੜਤਾ ਇਸ ਕਰਕੇ ਸਤਗੁਰਾਂ ਨੇ ਜਿੰਨੀ ਜਿੰਨੀ ਸੇਵਾ ਦਿੱਤੋ ਲੈਣੀ ਹੈ ਉਹ ਲੈ ਲੈਣੀ ਆ ਇਹ ਮੌਕੇ ਨੰਗੋ ਆਓ ਸਮਾਨ ਬਰਵਾਜਣਾ ਕਰੋ ਪਾਠ ਕਰੋ ਅਤੇ ਬਿਚੜੀਆਂ ਰੂਹਾਂ ਦੇ ਵਾਸਤੇ ਅਰਦਾਸ ਕਰੋ ਕਿ ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ ਤੇ ਸਾਡੀਆਂ ਭੁੱਲਾਂ ਵਕਤੋ ਸਾਨੂੰ ਆਪਣੇ ਚਰਨਾਂ ਨਾਲ ਜੋੜੋ